ਚਮਚਮ ਮਿਠਾਈ ਜਿਹੜੀ ਉਹ ਖੋਲੀ ਹੈ ਕਿਉਂਕਿ ਲੱਡੂ ਤੇ ਮੈਨੂੰ ਰਸਤੇ 'ਚ ਹੀ ਦੇ ਦਿੱਤੇ ਸੀ ਚਮਚਮ ਕੋਲੀ ਤੇ ਚਮ ਚਮ ਸਾਰੀ ਫੰਗਸ ਨਾਲ ਭਰੀ ਇੱਕ ਪੀਸ ਦੂਸਰਾ ਤੀਸਰਾ ਚੌਥਾ ਯਾਨ ਹੈ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ ਇਹ ਕਹਿੰਦੇ ਬਿਲ ਹੈਗੇ ਮੈਂ ਕਹਿੰਦੀ ਹੈਗੇ ਬਿਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ ਬਿਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ ਵਿਡੋਆ ਮੇਰੇ ਕੋਲ ਮੇਰੀ ਸਾਰੀ ਜਾਇਦਾਦ ਤੇ ਮੇਰਾ ਬੱਚਾ ਹੈ ਅਗਰ ਇਹਨੂੰ ਇਹਨੂੰ ਬਿਟਰੀਨ ਰਾਤ ਨੂੰ ਕੁਝ ਖਾਂਦੇ ਆ ਪ੍ਰੋਬਲਮ ਹੋ ਜਾਂਦੀ ਕੌਣ ਨਹੀਂ ਵਾਪਸ ਹਾਂਜੀ ਮੈਂ ਮੇਰਾ ਨਾਮ ਦੱਸ ਕੇ ਕੀ ਹੈ ਸਾਰਾ ਦੱਸ ਦੋ ਜੇ ਜੇ ਹਾਂਜੀ ਮੈਂ ਸੋ ਮੇਰਾ ਨਾਮ ਸ਼ੁਲਪ੍ਰੀਤ ਹੈ ਮੈਂ ਕੱਲ ਸ਼ਾਮੀ ਕੁਝ ਸਬਕ 9 ਵਜੇ ਕਾਨਸਮਿਕਸ ਤੇ ਮਿਠਾਈ ਲੈਣ ਰੁਕੀਆਂ ਮੇਰੀ ਬੇਟੀ ਨੇ ਡਿਮਾਂਡ ਕੀਤੀ ਕਿ ਉਹਨੇ ਲੱਡੂ ਖਾਣੇ ਰੁਸ਼ੀ ਲਵ ਲੱਡੂ ਮੈਂ ਵੀ ਇਹ ਜਗਾ ਰੈਪਿਊਟੇਡ ਹੈ ਰੈਗੂਲਰ ਕਸਟਮਰ ਹਾਂ ਮੈਂ ਆਈ ਆ ਬੇਟੀ ਦੇ ਨਾਲ ਮੈਂ ਆ ਕੇ ਲੱਡੂ ਦੀ ਪੈਕਿੰਗ ਔਰ ਚਮਚਮ ਦੀ ਪੈਕਿੰਗ ਲੈਂਦੀ ਆ ਲੱਗੋਂ ਐਂਡ ਜਦੋਂ ਮੈਂ ਲੈ ਕੇ ਚਲੇ ਗਈ ਆ ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਹੈ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ ਐਨੀ ਹਾਊ ਬਟ ਆਬੀਅਸ ਉਸਨੇ ਲੈ ਬੰਦਾ ਨਹੀਂ ਦੇਖਦਾ ਮੈਂ ਵੀ ਨਹੀਂ ਦੇਖੇ ਮੈਂ ਘਰ ਗਈ ਰਸਤੇ 'ਚ ਸ਼ੀ ਵਾਂਟਿਡ ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ ਕਾ ਜਾ ਕੇ ਅਸੀਂ ਡਿਨਰ ਕੀਤਾ ਕੁਝ ਟਾਈਮ ਸਵਾ 10 10:30 ਤੇ ਮੈਂ ਚਮਚਮ ਮਠਾਈ ਜਿਹੜੀ ਆ ਉਹ ਖੋਲੀ ਕਿਉਂਕਿ ਲੱਡੀ ਲੱड्डੂ ਤੇ ਮੈਂ ਨੂੰ ਰਸਤੇ 'ਚ ਹੀ ਦੇ ਦਿੱਤੇ ਸੀ ਚਮਚਮ ਖੋਲੀ ਤੇ ਚਮ ਚਮ ਸਾਰੀ ਫੰਗਸ ਨਾਲ ਭਰੀ ਇੱਕ ਪੀਸ ਦੂਸਰਾ ਤੀਸਰਾ ਚੌਥਾ ਚਾਰੋਂ ਦੇ ਚਾਰੋਂ ਪੀਸ ਤੇ ਫੰਗਸ ਲੱਗੀ ਹੋਈ ਮੈਂ ਉਸ ਪੈਕਿੰਗ ਨੂੰ ਐਜ਼ ਇਟ ਇਜ਼ ਬੰਦ ਕਰਕੇ ਫ੍ਰਿਜ ਲਗਾ ਕੇ ਇਹਨਾਂ ਦੇ ਆਨਰ ਨੂੰ ਕਾਲ ਕੀਤੀ Google ਤੋਂ ਨੰਬਰ ਲੈ ਕੇ ਦੇ ਡਿਡਨ ਪਿਕ ਅਪ ਦਾ ਕਾਲ ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ ਐਨੀ ਹਾਊ ਆਈ ਫੀਲ ਲਾਈਕ ਕਿ ਮੈਂ ਸਵੇਰੇ ਇਸ ਗੱਲ ਲੱਗ ਮੈਂ ਮਾਰਨਿੰਗ ਆਈ ਆ ਦੇ ਆਰ ਜਸਟ ਗਿਵਿੰਗ ਮੀ ਬੈਕ ਕਿ ਆ ਲੋ ਆਪਣੇ ਅਮਾਉਂਟ 375 ਰੁਪਏ ਜਦੋਂ ਇਹਨਾਂ ਨੇ ਉਹ ਦਿੱਤੀ ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ ਇਹ ਕਹਿੰਦੇ ਬਿਲ ਹੈਗੇ ਮੈਂ ਕਿਹਾ ਜੀ ਹੈਗੇ ਆ ਬਿਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ ਬਿਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ ਬਿਲ ਜਿਹੜੀ ਚੀਜ਼ ਮੈਂ ਖਰੀਦ ਰਹੀ ਆ ਬਿਲ ਤੁਸੀਂ ਉਹਦਾ ਦੋ ਤੁਸੀਂ ਮੈਨੂੰ ਬਿੱਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ ਟੈਗ ਤੁਸੀਂ ਕੁਝ ਹੋਰ ਕਰ ਰਹੇ ਹੋ ਮੈਂ ਪੇ ਜੈਨੂਨ ਕਰ ਰਹੀ ਹਾਂ ਮੈਂ ਤਾਂ ਲੱਗੂ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ ਐਂਡ ਸੈਕਿੰਡ ਥਿੰਗ ਇਜ਼ ਦਿਸ ਕਿ ਸਰ ਲੱਡੂ ਠੀਕ ਸੀ ਜਾਂ ਖਰਾਬ ਸੀ ਪਤਾ ਨਹੀਂ ਪਰ ਮੈਂ ਸਿੰਗਲ ਮਦਰ ਆ ਵਿਡੋ ਆ ਮੇਰੇ ਕੋਲ ਮੇਰੀ ਸਾਰੀ ਜਾਇਦਾਦ ਤੇ ਮੇਰਾ ਬੱਚਾ ਹੈ ਆਂਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦੇ ਆ ਪ੍ਰੋਬਲਮ ਹੋ ਜਾਂਦੀ ਕੌਣ ਜ਼ਿੰਮੇਵਾਰ ਕੋਈ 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 ਜ਼ਿੰਮੇਵਾਰੀ ਲੈਂਦਾ ਇਹਦਾ ਮੈਂ মিডিਆ ਨੂੰ ਨਹੀਂ ਮੈਂ ਸਿਰਫ ਇੱਕ ਗੱਲ ਕਹਿਨੀ ਆ ਕੀ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰਾਂ </body> ਦੇ ਲਈ ਇੰਪੋਰਟੈਂਟ ਹੈ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਹੈ ਅਸੀਂ ਕਿਸੇ ਅੱਛੀ ਦੁਕਾਨ ਤੇ ਚੜਦੇ ਆ ਪੇ ਕਰਦੇ ਆ ਕਿਉਂ ਕਿਉਂਕਿ ਸਾਨੂੰ ਪਤਾ ਸੀ ਸੇਫ ਆ ਇੱਥੇ ਅੱਛਾ ਮਿਲੂਗਾ ਮੈਂ ਲੜਕੇ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਗੱਲ ਰਿਕਵੈਸਟ ਕੀਤੀ ਮੈਂ ਕਿ ਮੇਟਾ ਚੈੱਕ ਕਰ ਲਈ ਮੈਂ ਮੈਂ ਗੱਲ ਹੋਈ ਹੈ ਕੋਈ ਰਿਗਾਰਡਿੰਗ ਕੰਪਲੇਨ ਮੈਂ ਸ਼ੈ ਡੈਫੀਨੇਟਲੀ ਅੱਗੇ ਫਾਰਵਰਡ ਪੁੱਛਾਂ ਕੁਝ ਕਰਾਂਗੀ ਇਦਾਂ ਇਦਾਂ ਤੇ ਮੁਸ਼ਕਿਲ ਹੈ ਸਰ ਆਨਰ ਹੁਣ ਆ ਰਹੇ ਨੇ ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਆਨਰ ਆ ਰਹੇ ਨੇ ਕਿਉਂ ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ ਅਸੀਂ ਕਾਮਨ ਪੀਪਲ ਆ ਮਿਡਲ ਕਲਾਸ ਆ ਤੇ ਕੀ ਗੱਲ ਅਸੀਂ ਜ਼ਿੰਦਗੀ ਜਿਹੜੀ ਸਾਡੀ ਇੰਪੋਰਟੈਂਟ ਨਹੀਂ ਹੈ ਰਾਈਟ ਹੁਣ ਕੋਈ ਵੀ ਚੀਜ਼ ਉਹ ਬਾਅਦ ਚ ਦੇਖੀ ਜਾਏਗੀ ਸਰ ਪਹਿਲਾਂ ਮੇਰੀ ਕੰਪਲੇਂਟ ਜਿਹੜੀ ਆ ਕਿਉਂਕਿ ਉਹ ਕੰਪਲੇਂਟ ਮੈਂ ਡਾਇਬੀਟਿਕ ਆ ਮੈਂ ਮਿਠਾਈ ਖਾਣੀ ਨਹੀਂ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ ਇੱਕ ਮਾਂ ਸਭ ਕੁਝ ਕਰ ਸਕਦੀ ਹੈ ਬਰਮ ਦੀ ਚੀਜ਼ ਕਿਨੇ ਸਰ ਚੀਜ਼ ਓਨਲੀ 3 ইয়ার্স ਓਲਡ ਉਹ ਤੇ ਪਤਾ ਵੀ ਨਹੀਂ ਉਹ ਤੇ ਚਾਹ ਫੰਗਸ ਵਾਲੀ ਮਿਠਾਈ ਉਹ ਖਾ ਲੰਦੀ ਉਹ ਤੇ ਪਤਾ ਹੀ ਨਹੀਂ ਕੀ ਕੀ ਚੀਜ਼ ਹੈ ਅਗਰ ਮਾ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ ਦੱਸੋ ਠੀਕ ਹੈ ਥੈਂਕ ਯੂ ਸਰ ਥੈਂਕ ਯੂ ਥਾੜੀ ਮੈਂ ਫਾਈਟ ਤੇਗੀ ਥੋੜੀ ਸੱਲੇ ਘਰ ਯਾਰ ਸੱਲੇ ਜੀ ਫੰਗਸ ਫੰਗਸ ਵਾਲੀ ਮਠਾਈ ਦੇਖੋ ਅਸੀਂ ਤੇ ਕਾਫੀ ਸਾਮਾਨ ਵੇਚਿਆ ਬੈ ਹਾਂ ਅੱਗੇ ਵੀ ਲਓ ਜਾਓ ਠੀਕ ਹੈ ਕਿ ਮੈਂ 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 ਮਠਾਈ ਦੇ ਕੋਲ ਕਰ ਰਿਹਾ ਮੈਂ ਚੀਜ਼ ਤੁਹਾਡੇ ਕੋਲ ਸਰ ਉਹਨਾਂ ਕੋਲ ਵੀਡੀਓ ਹੈਗੀ ਆ ਵਿਦ ਬਿਲ ਹੈਗੀ ਆ ਜੋ ਫੰਗਸ ਨਹੀਂ ਬਿਲ ਹੈਗੀ ਆ ਵੀਡੀਓ ਆ ਸਾਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਮੈਂ ਐ ਨਹੀਂ ਕਹਿ ਰਿਹਾ ਹੁਣ ਦੇਖੋ ਜੀ ਮੋਤੀ ਚੂੜੀ ਲੈ ਗਏ ਆ ਉਹ ਠੀਕ ਆ ਹੁਣ ਆਨ ਕਿ ਇਹ ਆਈਟਮ ਅਜੀ ਫ੍ਰੀਜ ਚ ਰੱਖਣ ਵਾਲੀ ਉੱਤੋਂ ਹਿਮੀਡੀਟੀ ਵਾਲਾ ਮੌਸਮ ਆ ਬਰਸਾਤ ਵਾਲਾ ਨਾ ਫ੍ਰੀਜ ਨਹੀਂ ਰੱਖੀ ਗਈ ਇਸ ਕਰਕੇ ਉਹਦੇ ਚ ਆ ਗਈ ਆ ਹੋਰ ਬਾਕੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਆ ਅਸੀਂ ਕੱਲ ਵੀ ਵੇਚੀ ਆ ਕੋਈ ਕਿਸੇ ਦੀ ਕੰਪਲੇਨਟ ਨਹੀਂ ਆਈ ਸਰ 2 ਘੰਟੇ ਜੁੜੇ ਲੱਗ ਜਾਂਦੀ ਕਹਿੰਦੇ ਹਾਂਜੀ ਬੰਗਾ 2 ਘੰਟੇ ਚ ਲੱਗ ਜਾਂਦੀ ਸਰ ਦੋ ਸਰ ਹਮਤ ਸੇ ਦੇਖੋ ਨਾ ਕਿੰਨਾ ਵੇਬਾ ਨਿਕਲ ਜਾਂਦਾ ਹੈ ਇਹ ਕੈਂਡੀ ਠੀਕ ਆ ਮਸ਼ੀਨ ਠੀਕ ਆ ਉਹਦੇ ਠੀਕ ਆ ਨਾਲੇ ਉਹਨਾਂ ਦਾ ਕਹਿਣਾ ਕਿ ਬਿਠਾਈ ਹੋ ਲੈ ਤੇ ਬਿੱਲ ਹੋਰ ਕਿਸੇ ਬਿਠਾਈ ਬਿੱਲ ਪਹਿਲੇ ਹੋਰ ਦੇ ਪਹਿਲੇ ਉਹ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫ ਹੋਰ ਚੱਕਰ ਕੋਈ ਨਹੀਂ ਆਉਂਦਾ ਤੇ ਕਸਟਮਰ ਦੋ ਦਿਨ ਇਕੱਠੇ ਖੜੇ ਹੁੰਦੇ ਆ ਉਹਨੇ ਆਮ ਫੁਲਾਇਆ ਜਾਂ ਕਿਸੇ ਨੂੰ ਪੈਸੇ ਦੇਣ ਲੱਗੇ ਇੱਧਰ ਦਾ ਇੱਧਰ ਫੁਲਾਇਆ ਗਿਆ ਬਿਲ ਦੇ ਕੋਈ ਇਸ਼ੂ ਨਹੀਂ ਉਹ ਬਿਲ ਤੇ ਦੁਬਾਰਾ ਵੀ ਆਪਾਂ ਹੁਣ ਦੀ ਤੁਹਾਨੂੰ ਦੇ ਦਾਂਗੇ ਮਠਾਈ 450 ਨਹੀਂ ਮਠਾਈ ਨਹੀਂ ਸਾਡੀ ਫੰਗੇਸ ਵਾਲੀ ਉਸਦੀ on the ਉਹਨਾਂ ਨੇ ਫੀਦਰ ਵਿੱਚ ਨਹੀਂ ਰੱਖੀ ਗੀ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਹੈ ਯਕੀ ਆ ਉਸ ਕਰਕੇ ਆ ਗਿਆ ਜਿਹੜੇ ਮੋਤੀ ਚੂਰਾ ਉਹਨੂੰ ਕੁਛ ਨਹੀਂ ਹੋਇਆ ਉਹ ਠੀਕ ਆ ਕਿਉਂਕਿ ਜਿਹੜੀ ਫ੍ਰਿਜ ਚ ਰੱਖਣ ਵਾਲੀ ਨੇ ਨਾ ਐਟਮਾ ਗਈ ਉਹ ਠੀਕ ਆ ਉਹ ਠੀਕ ਰਹੇਗੀ ਬੱਚੇ ਨੂੰ ਕੁਛ ਹੋ ਜਾਂਦਾ ਹੋਊ ਇਸ ਰਿਸਪਾਂਸਿਬਲ ਸਰ ਦੇਖੋ ਜੀ ਮੈਂ ਮੈਂ ਵੀ ਫੈਮਿਲੀ ਵਾਲਾ ਆ ਸਾਡੇ ਹੀ ਬੱਚੇ ਆ ਮੈਂ ਅੱਗੇ ਵੀ ਸਾਡੇ ਕੋਲ ਆਂਦੇ ਨੇ ਕੋਈ ਐਸੀ ਗੱਲ ਨਹੀਂ ਕਿ ਜਦੋਂ ਨਾਲ ਪੁੱਛ ਲ ਕੇ ਦੀ ਕੋਈ ਕੰਪਲੇਨ ਜਾਂ ਕੁਝ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ ਕੰਪਰੋਮਾਈਜ਼ ਦਾ ਸਵਾਲ ਤੇ ਕਿਹਾ ਜਾ ਰਿਹਾ ਜੀ ਨਹੀਂ ਕੰਪਰੋਮਾਈਜ਼ ਨਹੀਂ ਅਸੀਂ ਨੇ ਮਾਫੀ ਮੰਗੀ ਸੀ ਉਹਨਾਂ ਕੋਲੋਂ कि जे कोई ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹਦਾ ਅਸੀਂ ਮਾਫੀ ਮੰਗ ਲੈਂਦੇ ਆ ਤੁਸੀਂ ਆਪ ਮੰਨਦੇ ਹੋ ਵਿੱਚ ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ ਜੀ ਦੇਖੋ ਜੀ ਇਨਸਪੈਕਸ਼ਨ ਕਰੋ ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ ਆ ਦੇਖੋ ਕਵਰ ਪਈ ਚੀਜ਼ ਤੁਹਾਡੇ ਸਾਹਮਣੇ ਤੁਸੀਂ ਆਏ ਹੋ ਜਦੋਂ ਇੱਕ ਮਿੰਟ ਤੁਸੀਂ ਆਏ ਹੋ ਜਦੋਂ ਇਹ ਦੇਖੋ ਇਹ ਕਵਰ ਪਈ ਉਹ ਤਾਂ ਕੋਈ ਨੰਗੀ ਨਹੀਂ ਅਸੀਂ ਰੱਖਦੇ ਆ ਵੀ ਕਦੋਂ ਸਾਡੇ ਦੇਖੋ ਨਾ ਕਵਰ ਕੀਤੀਆਂ ਐ ਵੀ ਦੇਖੋ ਮੈਂ ਮੈਂ ਦੀ ਮੇਰੀ ਵੀ ਚੀਜ਼ ਦੇਖੋ ਨਹੀਂ ਜੀ ਮੈਂ ਜੋਬ ਕਰਦਾ ਇੱਥੇ ਠੀਕ ਹੈ ਹਾਂ ਜੀ ਇਹ ਦੇਖੋ ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਇਹਨਾਂ ਦੇ ਹੱਥੋਂ ਪਹਿਲਾਂ ਨਹੀਂ ਕਵਰ ਹੋਈਆਂ ਮੈਡਮ ਇਹ ਹੱਥੋਂ ਪਹਿਲਾਂ ਨਹੀਂ ਆ ਤੁਹਾਡੇ ਹ ਹਰੀ ਚੀਜ਼ ਨੇ ਕਵਰ ਕਰਕੇ ਰੱਖਦੇ ਆ ਆ ਜੀ